ਸਰਤਾਜ, ਉਹ ਮੈਂ ਦੱਸਣ ਲੱਗਿਆ। ਉਹ ਕਹਿੰਦੇ, ਜਿਨ੍ਹਾਂ ਤੋਂ ਮੈਨੂੰ ਨਫ਼ਰਤ ਸੀ ਉਹੀ ਪੱਕੇ ਮੇਰੇ ਯਾਰ ਨਿਕਲੇ, ਮੈਂ ਮਾਣ ਜਿਨ੍ਹਾਂ ਤੇ ਕਰਦਾ ਸੀ ਇੱਕ ਨੰਬਰ ਦੇ ਉਹ ਗੱਦਾਰ ਨਿਕਲੇ। ਔਖੇ ਵੇਲੇ ਪਾਸਾ ਵੱਟ ਗਏ ਨੇ, ਝੂਠੇ ਉਹਨਾਂ ਦੇ ਪਿਆਰ ਨਿਕਲੇ। ਇੱਕ ਨੇ ਤਾਂ ਇੱਕ ਹਜ਼ਾਰ ਦਾ ਵਾਅਦਾ ਕਰਕੇ ਠੱਗ ਬਣ ਗਿਆ ਤੇ ਦੂਜੇ ਨੇ ਦੋ ਹਜ਼ਾਰ ਦਾ ਨੋਟ ਬੰਦ ਕੀਤਾ, ਉਹ ਠੱਗਾਂ ਦੇ ਵੀ ਸਰਤਾਜ ਨਿਕਲੇ।
ਹੈ ਕਿ ਰਿਸਪੌਂਸ ਕੈਸਾ ਹੈ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਮਾਹੌਲ ਦੋ ਹਜ਼ਾਰ ਬਾਰਾਂ ਚ ਬਣਿਆ ਸੀ ਜਦੋਂ ਮੈਂ ਗਿੱਦੜਬਾਹਾ ਚੁਣਾਵ ਲੜਨ ਗਿਆ ਸੀ। ਅੱਜ ਉਸੇ ਤਰ੍ਹਾਂ ਦਾ ਮਾਹੌਲ ਲੁਧਿਆਣਾ ਦੇ ਵਿੱਚ ਬਣਿਆ ਹੋਇਆ ਹੈ। ਲੋਕਾਂ ਦਾ ਜੋ ਪਿਆਰ ਮਿਲ ਰਿਹਾ ਹੈ, ਬੇਮਿਸਾਲ ਪਿਆਰ ਦੇ ਰਹੇ ਨੇ ਲੋਕ, ਔਰ ਮੈਨੂੰ ਪੂਰਨ ਉਮੀਦ ਹੈ ਔਰ ਮੇਰਾ ਸਿਆਸੀ ਤਜਰਬਾ ਕਹਿੰਦਾ ਹੈ ਕਿ ਕੰਮ ਫਤਿਹ ਹੈ। ਆ ਸੱਚੇ ਪਾਤਸ਼ਾਹ ਬਹੁਤ ਵੱਡੀ ਅਪਾਰ ਕਿਰਪਾ ਕਰੇ।
ਬਿੱਟੂ ਕਹਿ ਰਿਹਾ ਕਿ ਮੇਰੇ ਬੱਚਿਆਂ ਨੂੰ ਬੇਘਰ ਕੀਤਾ ਗਿਆ ਤੇ ਤੁਸੀਂ
ਬਿੱਟੂ ਦੇ ਬੱਚੇ ਕਦੇ ਇੱਥੇ ਰਹੇ ਹੈ? ਔਰ ਬੇਘਰ ਕਿਹਨੇ ਕਰਤਾ? ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਬਿੱਟੂ ਜੀ ਆਪਣਾ ਘਰ ਨਹੀਂ ਲੈ ਸਕੇ। ਕਿਉਂ ਨਹੀਂ ਲਿਆ ਗਿਆ ਘਰ ਉਹਨਾਂ ਤੋਂ? ਦੋ ਹਜ਼ਾਰ ਸੋਲਾਂ ਤੋਂ ਇੱਥੇ ਆਏ ਨੇ, ਉੱਨੀ ਦਾ ਚੁਣਾਵ ਲੜਿਆ, ਫਿਰ ਹੁਣ ਬਾਈ ਦਾ ਚੁਣਾਵ ਲੜਿਆ। ਜੇ ਦਸ ਸਾਲਾਂ 'ਚ ਬਿੱਟੂ ਜੀ ਘਰ ਨਹੀਂ ਲੈ ਸਕੇ ਤਾਂ ਇਹ ਬਿੱਟੂ ਜੀ ਦੀ ਨਲਾਇਕੀ ਹੈ, ਮੇਰੀ ਤਾਂ ਨਹੀਂ ਹੈ। ਔਰ ਬਿੱਟੂ ਦੇ ਬਿੱਟੂ ਜੀ ਦੇ ਬੱਚੇ ਦਿੱਲੀ ਪੜ੍ਹਦੇ ਹੈ। ਬਿੱਟੂ ਜੀ ਦਾ ਇੱਕ ਘਰ ਦਿੱਲੀ ਹੈ, ਬਿੱਟੂ ਜੀ ਦਾ ਇੱਕ ਘਰ ਚੰਡੀਗੜ੍ਹ ਹੈ। ਇੱਕ ਐਮਪੀ ਨੂੰ ਕੇਵਲ ਇੱਕ ਹੀ ਘਰ ਮਿਲਦਾ ਹੈ, ਪਰ ਅਮਿਤ ਸ਼ਾਹ ਜੀ ਦੀ ਕਿਰਪਾ ਦੇ ਨਾਲ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਕਿਰਪਾ ਦੇ ਨਾਲ ਇਸ ਐਮਪੀ ਨੂੰ ਤਿੰਨ ਘਰ ਮਿਲੇ ਦੇਸ਼ ਦੇ ਤਿੰਨ ਵੱਡੇ ਸ਼ਹਿਰਾਂ 'ਚ। ਦੂਸਰੇ ਐਮਪੀਆਂ ਨੂੰ ਪੁੱਛ ਲਿਓ, ਇੱਕ ਘਰ ਮਿਲਦਾ। ਫਿਰ ਕਮ ਸੇ ਕਮ ਜਿਹੜਾ ਕਿਰਾਇਆ ਬਣਦਾ ਹੈ ਉਸ ਘਰ ਦਾ, ਸਰਕਾਰੀ ਕਿਰਾਇਆ, ਤੁਸੀਂ ਜਿਹੜੇ ਟੀਚਰਸ ਨੂੰ ਘਰ ਮਿਲਦੇ ਹੈ, ਆਫੀਸਰਸ ਨੂੰ ਘਰ ਮਿਲਦੇ ਆ, ਉਹ ਕਿਰਾਇਆ ਭਰਦੇ ਆ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਤੁਸੀਂ ਕਿਰਾਇਆ ਨਹੀਂ ਭਰਿਆ। ਕੋਈ ਕੋਈ ਚੈੱਕ ਦਿਖਾ ਦਿਓ, ਕੋਈ ਪੇਮੈਂਟ ਕੀਤੀ ਦਿਖਾ ਦਿਓ।
ਤੋ ਕਿਉਂ ਝੂਠ ਬੋਲ ਰਹੇ ਹੋ ਬਿੱਟੂ ਜੀ? ਔਰ ਇੱਕ ਝੂਠ ਦੇ ਪਿੱਛੇ ਫਿਰ ਕਈ ਝੂਠ ਬੋਲਣੇ ਪੈਂਦੇ ਆ। ਹੁਣ ਕਹਤਾ ਮੈਂ ਜ਼ਮੀਨ ਗਿਰਵੀ ਰੱਖੀ ਹੈ, ਉਹ ਹੁਣ ਵਿਖਾ ਦੇਣ ਵੀ ਕਿਹਨੂੰ ਰੱਖੀ ਹੈ, ਉਹ ਪੈਸਾ ਆਇਆ ਕਿੱਥੋਂ ਅਕਾਊਂਟ 'ਚ। ਇੱਕ ਕਰੋੜ ਤਿਰਾਨਵੇਂ ਤਿਰਾਸੀ ਲੱਖ ਰੁਪਇਆ ਕਿਸੇ ਨੇ ਚੈੱਕ ਦੇ ਰਾਹੀਂ ਦਿੱਤਾ ਹੋਣਾ, ਕਿਹਨੇ ਦਿੱਤਾ ਉਹ ਦੱਸ ਦੇਣ। ਉਸ ਬੰਦੇ ਨੇ ਜ਼ਮੀਨ ਲਈ ਹੈ ਕਿ ਨਹੀਂ ਲਈ, ਦੱਸ ਦੇਣ। ਫਿਰ ਉਹ ਜ਼ਮੀਨ ਦਾ ਕਲੈਕਟਰ ਰੇਟ ਕੀ ਸੀਗਾ ਜਿਹੜੇ ਇੰਨੇ ਪੈਸੇ ਤੁਹਾਨੂੰ ਇੱਕੋ ਦਮ ਮਿਲਤੇ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ? ਇਹ ਕਹੋ ਵੀ ਬੀਜੇਪੀ ਨੇ ਹੁਣ ਮੈਨੂੰ ਪੈਸੇ ਦਿੱਤੇ ਹੈ ਤੇ ਮੈਂ ਆਹ ਪੈਸੇ ਭਰਤੇ ਜਾਂ ਮੇਰੇ ਅਕਾਊਂਟ 'ਚ ਇੰਨੇ ਪੈਸੇ ਪਏ ਸੀ। ਇੱਕ ਝੂਠ ਬੋਲਣ ਪਿੱਛੇ ਇੰਨੇ ਝੂਠ ਨਾ ਬੋਲੋ। ਔਰ ਘਰੋਂ ਬੇਘਰ ਯਾਰ, ਡੇਢ ਸੌ ਬੰਦਾ ਤਾਂ ਤੇਰੇ ਨਾਲ ਪੁਲਿਸ ਦਾ ਮੁਲਾਜ਼ਮ ਹੈ, ਬਾਰਾਂ ਗੱਡੀਆਂ ਚੱਲਦੀਆਂ, ਦੇਸ਼ ਦਾ ਪ੍ਰਧਾਨ ਮੰਤਰੀ ਤੈਨੂੰ ਜਾਣਦਾ ਹੈ। ਤੁਸੀਂ ਇਹ ਗੱਲ ਕਿਉਂ ਕਹਿ ਰਹੇ ਆ ਵੀ ਮੈਨੂੰ ਘਰੋਂ ਬੇਘਰ ਕਰਤਾ, ਘਰੋਂ ਬੇਘਰ ਤਾਂ ਲੁਧਿਆਣੇ ਦੇ ਲੋਕ ਜਿਹੜੇ ਫੁੱਟਪਾਥਾਂ ਤੇ ਪਏ ਆ, ਉਹ ਬੇਘਰੋਂ ਘਰ ਬੇਘਰ ਹੈ।
ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਗੁਪਤਾ ਫੈਮਿਲੀ ਨੇ, ਮੇਰੇ ਨਾਲ ਮਿਸਿਸ ਗੁਪਤਾ ਨੇ, ਤੇ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਮੈਂ ਗੁਪਤਾ ਫੈਮਿਲੀ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਸਮਝ ਕੇ ਜ਼ਿੰਮੇਵਾਰੀ ਚੱਕੀ ਵੀ ਹੈ। ਸੱਚੇ ਪਾਤਸ਼ਾਹ ਇਹਨਾਂ ਨੂੰ ਨਿਆਮਤਾਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਮਾਂ ਦੀ ਅੱਜ ਗੱਲ ਕੀਤੀ ਆ, ਮਦਰ ਡੇ ਆ, ਕਿਵੇਂ ਦੇਖਦੇ ਆ ਤੇ ਕੀ ਮੈਸੇਜ?
ਇੱਕੋ ਹੀ ਮੈਸੇਜ ਹੈ, ਆਪਦੇ ਘਰੇ ਬੈਠੀਆਂ ਮਾਵਾਂ ਨੂੰ ਰੱਬ ਵਾਂਗੂ ਪੂਜਣਾ ਸ਼ੁਰੂ ਕਰ ਦਿਓ, ਇੱਥੇ ਦਿਲ 'ਚ ਵਸਾਉਣਾ ਸ਼ੁਰੂ ਕਰ ਦਿਓ ਤੇ ਸੱਚੇ ਪਾਤਸ਼ਾਹ ਨਿਆਮਤਾਂ ਦੀ ਕੋਈ ਕ- ਕਸਰ ਨਹੀਂ ਛੱਡਦਾ।
ਅੱਜ ਮਾਂ ਦਾ ਆਸ਼ੀਰਵਾਦ ਮਿਲਦਾ ਤੇ ਕੀ ਕਰੋਗੇ ਪੰਜਾਬ ਲਈ, ਲੁਧਿਆਣੇ ਲਈ? ਤੇ ਬਹੁਤ
ਲੁਧਿਆਣੇ ਦੀ ਲੁਧਿਆਣੇ ਦੇ ਬੇਸਿਕ ਇਨਫਰਾਸਟ੍ਰਕਚਰ ਦੇ ਵਿੱਚ ਜੋ ਜੋ ਕਮੀਆਂ ਨੇ, ਬਹੁਤ ਕੰਮ ਕੀਤਾ ਹੈ ਪਹਿਲਾਂ ਵਾਲੇ ਸਾਡੇ ਆਸ਼ੂਵੀਰ ਜੀ ਨੇ, ਬਾਕੀ ਐਮਐਲਏਜ਼ ਨੇ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ, ਪਰ ਜਿਹੜੀਆਂ ਜਿਹੜੀਆਂ ਕਮੀਆਂ ਹੈਗੀਆਂ ਨੇ, ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤੇ ਸੱਚੇ ਪਾਤਸ਼ਾਹ ਕਰੇ ਸਰਕਾਰ ਆਵੇ, ਤੁਹਾਨੂੰ ਕੰਮ ਕਰਕੇ ਵਿਖਾਵਾਂਗੇ, ਗੱਲਾਂ ਨਾਲ ਕੋਈ ਸਵਾਦ ਨਹੀਂ ਆਉਂਦਾ।
ਨਹੀਂ ਤਾਂ ਇਕੱਲੇ ਇਕੱਲੇ ਪਹੁੰਚਦੇ ਹੁੰਦੇ ਆ।
ਆਈ ਥੋੜੇ ਥੱਲੇ ਰੱਖੋ।
ਪਹਿਲਾਂ ਤਾਂ ਮੈਂ ਇਹਨਾਂ ਦੋਨਾਂ ਦਾ ਆਇਆਂ ਦਾ ਧੰਨਵਾਦ ਕਰਾਂਗਾ।
ਮੈਂ ਕਰਨੀ ਵੀ ਢੀਠ ਐ, ਇਹਨੇ ਕਰਨੀ ਨਹੀਂ।
ਹਾਂਜੀ।
ਦੂਜੀ ਗੱਲ, ਮੈਂ ਆਪਣੇ ਜਿੰਨੇ ਵੀ ਪ੍ਰੈਸ ਰਿਪੋਰਟਰ ਦੇ ਰਾਹੀਂ ਆਏ ਹੋਏ ਮੇਰੇ ਸਾਰੇ ਭੈਣ ਭਰਾ, ਮੇਰੇ ਬਜ਼ੁਰਗ, ਉਹਨਾਂ ਦੇ ਜਿਹੜੇ ਚਿਹਰੇ ਤੇ ਮੈਂ ਖੁਸ਼ੀ ਦੇਖੀ ਹੈ, ਉਹ ਖੁਸ਼ੀ ਇਸ ਤਰ੍ਹਾਂ ਲੱਗ ਰਹੀ ਹੈ ਵੀ ਅਸੀਂ ਰਾਜਾ ਵੜਿੰਗ ਜੀ ਨੂੰ ਬਹੁਤ ਭਾਰੀ ਵੋਟਾਂ ਦੇ ਉੱਤੇ ਜਿਤਾ ਕੇ ਭੇਜਾਂਗੇ। ਔਰ ਜਿਹੜੀ ਖੁਸ਼ੀ ਅ, ਸਾਡੇ ਬਜ਼ੁਰਗਾਂ ਤੇ ਆਈ ਹੈ ਦੁਬਾਰਾ, ਇਸ ਖੁਸ਼ੀ ਨੂੰ ਤਾਂ ਅਸੀਂ ਦੇਖਣ ਵਾਸਤੇ ਅ, ਸਾਨੂੰ ਸੱਤ ਵਾਰ ਵੀ ਜਨਮ ਲੈਣਾ ਪਿਆ ਤਾਂ ਅਸੀਂ ਲਵਾਂਗੇ, ਲੇਕਿਨ ਇਹ ਖੁਸ਼ੀ ਜਿਹੜੀ ਹੈ ਇਹ ਸਾਨੂੰ ਅੱਜ ਬੜੀ ਚੰਗੀ ਲੱਗੀ ਹੈ। ਸਾਨੂੰ ਲੱਗਦਾ ਹੈ ਵੀ ਜਿੰਨੀ ਤਾਦਾਦ ਨਾਲ ਇੱਥੇ ਦੁਨੀਆ ਪਬਲਿਕ ਆਈ ਹੈ, ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਅਸੀਂ ਭੇਜਾਂਗੇ।
ਗੁਪਤਾ ਜੀ, ਰਸ਼ ਬੜਾ ਭਾਰੀ ਦੇਖਣ ਨੂੰ ਮਿਲਿਆ, ਮਹਿਲਾਵਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਰਾਜਾ ਵੜਿੰਗ ਨੂੰ ਸੁਣਨ ਲਈ ਔਰ ਅੰਮ੍ਰਿਤਾ ਵੜਿੰਗ ਨੂੰ ਸੁਣਨ ਲਈ ਕਾਫੀ ਦੇਰ ਦੇ ਬੈਠੇ ਹੋਏ।
ਸੱਚੀ ਨੀਅਤ, ਜਿਨ੍ਹਾਂ ਦੀ ਸੱਚੀ ਨੀਅਤ ਹੁੰਦੀ ਹੈ ਉਹ ਹਮੇਸ਼ਾ ਜ਼ਿੰਦਗੀ ਦੇ ਵਿੱਚ ਤਰੱਕੀ ਵੀ ਕਰਦਾ ਹੈ। ਕਹਿੰਦੇ ਨੇ ਜਿਹੜਾ ਦਰਖਤ ਨੀਵਾਂ ਹੁੰਦਾ ਉਹਨੂੰ ਫਲ ਮਿੱਠਾ ਲੱਗਦਾ ਹੈ।
ਜੋ ਰਾਜਾ ਵੜਿੰਗ ਜੀ ਦੇ, ਜੋ ਅੰਮ੍ਰਿਤਾ ਵੜਿੰਗ ਸਾਡੀ ਭੈਣ ਜੀ ਦੇ ਵਿਚਾਰ ਹੈਗੇ ਨੇ, ਉਹ ਵਿਚਾਰਾਂ ਨੂੰ ਦੇਖ ਕੇ ਦੇਖਦੇ ਹੋਏ ਇੱਥੇ ਪਬਲਿਕ ਨੇ ਜੋ ਉਹਨਾਂ ਨੂੰ ਸਾਥ ਦਿੱਤਾ ਹੈ, ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ। ਤੇ ਮੈਂ ਹਰ ਅ, ਲੁਧਿਆਣਾ ਵਾਸੀਆਂ ਨੂੰ ਅਪੀਲ ਕਰਾਂਗਾ ਵੀ ਸਾਰੇ ਵੱਧ ਚੜ੍ਹ ਕੇ ਸਾਰੇ ਜਣੇ ਵੋਟ ਪਾਉਣ ਜਾਓ ਤੇ ਕਾਂਗਰਸ ਪਾਰਟੀ ਨੂੰ ਵੋਟ ਪਾਓ, ਤਾਂ ਕਿ ਅਸੀਂ ਇਹਨਾਂ ਨੂੰ ਬਹੁਤ ਵੱਡੀ ਅ, ਜਤ ਮਾਤਰਾ ਨਾਲ ਜਿਤਾ ਕੇ ਭੇਜੀਏ।
ਪਾਰਕਾਂ ਦੀ ਸਫਾਈ ਦੀ ਇੱਕ ਸੇਵਾ ਨਿਭਾਈ ਸੀ, ਸ਼ੁਰੂ ਕੀਤੀ ਸੀਗੀ, ਕਿਵੇਂ ਚੱਲ ਰਹੀ ਹੈ?
ਦੇਖੋ ਜੀ, ਮੈਂ ਦਸ ਪਾਰਕਾਂ ਦੀ ਸੇਵਾ ਮੇਰੇ ਹਿੱਸੇ ਆਈ ਸੀ। ਮੈਂ ਉਹ ਬੜੀ ਆਪਣੇ ਮਿਹਨਤ ਨਾਲ ਆਪਣੇ ਨਿੱਜੀ ਖਰਚੇ ਦੇ ਉੱਤੇ ਉਹ ਪਾਰਕਾਂ ਦੀ ਸਫਾਈ ਕਰਾਈ ਹੈ। ਅੱਜ ਉਨਤਾਲੀ ਸੈਕਟਰ, ਬੱਤੀ ਸੈਕਟਰ ਦਾ ਹਰ ਬੱਚਾ ਸਾਡੇ ਨਾਲ ਹੈ ਜੀ, ਔਰ ਅਸੀਂ ਗਰਵ ਮਹਿਸੂਸ ਕਰਦੇ ਹਾਂ ਵੀ ਉਹ ਬੱਚਿਆਂ ਦੇ, ਉਹ ਉਹਨਾਂ ਦੇ ਪੇਰੈਂਟਸ ਦੇ, ਉਹਨਾਂ ਦੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਅਸੀਂ ਆਪਣਾ ਇਲੈਕਸ਼ਨ ਵੀ ਜਿੱਤਾਂਗੇ।
ਠੀਕ ਹੈ ਜੀ। ਕਿੰਨੀ ਕੁ ਲੀਡ ਦਿਓਗੇ ਇਸ ਵਾਰ ਆਪਣੇ ਵਾਰਡ 'ਚੋਂ ਤੁਸੀਂ, ਜਿੱਦਾਂ ਰਸ਼ ਕਾਫੀ ਦੇਖਣ ਨੂੰ ਮਿਲਿਆ?
ਦੇਖੋ ਜੀ, ਅਸੀਂ ਜਿਹੜਾ ਅ, ਸਾਰੇ ਲੁਧਿਆਣੇ ਦੀ ਲੀਡ ਤੋਂ ਅਸੀਂ ਇਹ ਪਬਲਿਕ ਨੂੰ ਮੈਸੇਜ ਜਿਹੜਾ ਜਾ ਰਿਹਾ ਹੈ, ਸਾਡੇ ਹਿਸਾਬ ਨਾਲ ਪੰਜਾਹ ਹਜ਼ਾਰ ਤੋਂ ਵੱਧ ਲੀਡ ਕਰੇਗਾ ਜੀ।
ਕਿਆ।